ਇਹ ਸਾਰੇ ਵੀਰ ਜਿਹੜੇ ਗੱਲਾ ਮਜ਼ਦੂਰ ਯੂਨੀਅਨ ਦੇ ਜਿਹੜੇ ਪੱਲੇਦਾਰ ਨੇ, ਜਿਨ੍ਹਾਂ ਵੱਲੋਂ ਇੱਕ ਹੜਤਾਲ ਕੀਤੀ ਗਈ ਆ। ਤਰਨ ਤਾਰਨ ਦੇ ਵਿੱਚ ਵੇਅਰ ਹਾਊਸ ਦਾ ਗੋਦਾਮ ਹੈ।
ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਔਰ ਕਾਰਨ ਕੀ ਹੈ ਹੜਤਾਲ ਦਾ? ਕਿ ਇਹਨਾਂ ਦੇ ਨਾਲ ਸ਼ੋਸ਼ਣ ਹੋ ਰਿਹਾ ਹੈ। ਸ਼ੋਸ਼ਣ, ਇਹਨਾਂ ਦੀ ਮਿਹਨਤਾਨੇ ਦੇ ਵਿੱਚ ਇਹਨਾਂ ਨੂੰ ਜਿਹੜਾ ਆ ਠੱਗੀ ਕੀਤੀ ਜਾ ਰਹੀ ਹੈ, ਇਹਨਾਂ ਨੂੰ ਘੱਟ ਮਿਹਨਤਾਨਾ ਮਿਲ ਰਿਹਾ ਹੈ, ਇਹ ਇਹਨਾਂ ਦਾ ਦੋਸ਼ ਹੈ। ਤੇ ਜਦੋਂ ਇਹਨਾਂ ਨੇ ਹੜਤਾਲ ਕੀਤੀ ਹੈ ਤਾਂ ਠੇਕੇਦਾਰ ਵੱਲੋਂ ਬਾਹਰੀ ਲੇਬਰ ਲਿਆ ਕੇ ਕੰਮ ਕਰਵਾਉਣ ਦਾ ਜਿਹੜਾ ਆ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੇਂਦਰ ਸਰਕਾਰ ਵੱਲੋਂ ਜਿਹੜਾ ਆ ਇਹਨਾਂ ਦਾ ਕਹਿਣਾ ਹੈ ਕਿ ਪੰਜ ਰੁਪਏ ਪ੍ਰਤੀ ਤੋੜਾ ਇਹਨਾਂ ਦੀ ਮਜ਼ਦੂਰੀ ਹੈ, ਜਦ ਕਿ ਅਹ, ਠੇਕੇਦਾਰ ਵੱਲੋਂ ਦੋ ਰੁਪਏ ਪ੍ਰਤੀ ਤੋੜਾ ਮਜ਼ਦੂਰੀ ਦਿੱਤੀ ਜਾ ਰਹੀ ਹੈ। ਆਖਰ ਅਹ, ਕੀ ਕਾਰਨ ਹੈ ਕਿ ਇਸ ਵਕਤ ਸਥਿਤੀ ਤਣਾਅਪੂਰਨ ਹੋ ਗਈ ਹੈ, ਇੱਕ ਦੂਸਰੇ ਦੇ ਨਾਲ ਲੜਨ ਮਾਰਨ ਤੱਕ ਜਿਹੜਾ ਤਿਆਰ ਬੈਠੇ ਹੋ?
ਇਹੀ ਸਰ ਕਿ ਸਾਡਾ ਬਣਦਾ ਹੱਕ ਨਹੀਂ ਮਿਲ ਰਿਹਾ ਸਾਨੂੰ। ਹੱਕ ਦਿੱਤਾ ਜਾਵੇ ਤਾਂ ਕੋਈ ਵੀ ਇਹੋ ਜਿਹੀ ਗੱਲ, ਕੋਈ ਵਾਰਦਾਤ ਨਹੀਂ ਹੋ ਸਕਦੀ ਕੋਈ ਵੀ। ਰਲ ਮਿਲ ਕੇ ਹੀ ਪਹਿਲਾਂ ਤੋਂ ਕੰਮ ਕਰਦੇ, ਨਾਸੀ ਦੀ ਯੂਨੀਅਨ ਬੱਝੀ ਹੋਈ ਹੈ ਇੱਥੇ ਜੀ।
ਜਿਹੜਾ ਬਾਹਰੋਂ ਲੇਬਰ ਲਿਆਉਣ ਦੀ ਕੀ ਲੋੜ ਪੈ ਗਈ ਠੇਕੇਦਾਰ ਸਾਹਿਬ ਨੂੰ?
ਇਹ ਤੇ ਉਹਨਾਂ ਨੇ ਦੱਸਿਆ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ। ਮਕਈ ਦਾ ਰੈਂਕ ਲੱਗਾ ਹੋਇਆ ਵੀ ਆਪਣੇ ਰਾਣਾ ਜੀ ਦਾ, ਉਹ ਲੱਥ ਰਿਹਾ ਵਾ, ਨੌਂ ਵਜੇ ਦਾ ਲੱਗਾ ਹੋਇਆ, ਲੇਬਰ ਲਾ ਰਹੀ, ਪਤਾ ਹੀ ਨਹੀਂ ਸਾਨੂੰ। ਤਾਂ ਇਥੋਂ ਕਾਲ ਗਈ ਆ ਕਿ ਬਾਹਰੋਂ ਲੇਬਰ ਆਈ ਆ, ਚੌਲ ਡੰਪਿੰਗ ਹੋਣੇ ਆ। ਤੁਰੰਤ ਮੈਂ ਸਾਰੇ ਪ੍ਰਧਾਨਾਂ ਨੂੰ ਕਾਲ ਕੀਤੀ ਆ ਵੀ ਇੱਥੇ ਵੇਅਰ ਹਾਊਸ 'ਚ ਜਮ੍ਹਾਂ ਹੋ। ਫਿਰ ਸਾਰੀ ਸਾਡੀ ਸੰਗਤ ਉੱਥੋਂ ਕੰਮ ਬੰਦ ਕਰਕੇ ਇੱਕ ਘੰਟੇ ਲਈ ਇੱਥੇ ਆਏ ਹੋਏ ਆ।
ਹੁਣ ਅਹ, ਠੇਕੇਦਾਰ ਵੱਲੋਂ ਕੀ ਕਿਹਾ ਗਿਆ ਹੈ ਤੁਹਾਨੂੰ?
ਠੇਕੇਦਾਰ ਤੇ ਹਲੇ ਅੰਦਰੋਂ ਬਾਹਰ ਹੀ ਨਹੀਂ ਨਿਕਲਿਆ, ਨਾ ਬੁਲਾਇਆ ਗਿਆ ਸਾਨੂੰ ਵੀ ਕੋਈ ਗੱਲ ਕਰੇ ਸਾਡੇ ਨਾਲ। ਉਹ ਅੰਦਰ ਬੈਠ ਗਿਆ ਵਾ।
ਜੇਕਰ ਇਹ ਤੁਹਾਡਾ ਹੱਕ ਜਿਹੜਾ ਆ ਤੁਹਾਨੂੰ ਨਹੀਂ ਮਿਲਦਾ ਫੇਰ?
ਫਿਰ ਤੇ ਇਹਦੇ ਲੰਮਾ ਹੀ ਸੰਘਰਸ਼ ਚੱਲੂਗਾ ਜੀ ਬੰਦ ਦਾ।
ਤੇ ਕਰੋਨਾ ਟਾਈਮ ਦੇ ਵਿੱਚ ਜਦੋਂ ਕੋਈ ਵੀ ਇੱਕ ਦੂਜੇ ਦੇ ਲਾਗੇ ਨਾ ਖਲੋਂਦਾ ਸੀ, ਨਾ ਬਹਿੰਦਾ ਸੀ, ਉਸ ਸਮੇਂ ਇਹੀ ਪਰਿਵਾਰ ਹੀ ਜਿਹੜਾ ਸਾਰੇ ਦਾ ਸਾਰਾ ਪੂਰੇ ਹਿੰਦੁਸਤਾਨ ਦੇ ਵਿੱਚ ਅਨਾਜ ਪਹੁੰਚਾਉਂਦਾ ਰਿਹਾ। ਤੇ ਅੱਜ ਅ, ਉਸ ਸਮੇਂ ਦੇ ਵਿੱਚ ਵੀ ਅਸੀਂ ਕ- ਡਟ ਕੇ ਸਾਡੇ ਪੱਲੇਦਾਰ ਭਰਾ, ਸਾਡੇ ਪ੍ਰਧਾਨ ਸਾਹਿਬ ਸਾਰੇ ਖੜੇ ਰਹੇ, ਠੀਕ ਹੈ ਜੀ। ਤੇ ਆਹ ਪਹਿਲਾ ਠੇਕੇਦਾਰ ਆ ਜੇ ਠੇਕੇਦਾਰ ਨੇ ਸਾਨੂੰ ਇੰਨਾ ਜ਼ਿਆਦਾ ਖਰਾਬ ਕੀਤਾ ਹੈ। ਸਾਡੀ ਈਪੀਐਫ ਨਹੀਂ ਜਮ੍ਹਾਂ ਕਰਾਈ, ਸਾਡੇ ਮੈਡੀਕਲ ਦੇ ਜਿਹੜੇ ਕਾਰਡ ਸੀ ਉਹ ਵੀ ਬੰਦ ਹੋ ਗਏ ਆ। ਕੋਈ ਬੰਦਾ ਜਾਂਦਾ ਸੀ, ਗਰੀਬ ਬੰਦਾ ਜਾ ਕੇ ਦਵਾਈ ਲੈ ਆਉਂਦਾ ਸੀ, ਉੱਥੇ ਜਾਈਦਾ, ਉਹ ਕਹਿੰਦੇ ਤੁਹਾਡੀ ਈਪੀਐਫ ਨਹੀਂ ਜਮ੍ਹਾਂ ਹੋਈ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਇੱਥੇ ਸਾਢੇ ਛੇ ਸੌ ਦੇ ਕਰੀਬ ਸਾਡਾ ਬੰਦਾ ਕੰਮ ਕਰਦਾ ਹੈ, ਠੀਕ ਹੈ ਜੀ। ਇਹ ਚੰਦਾ ਗਵਰਨਮੈਂਟ ਨੂੰ ਅਸੀਂ ਤਾਰ ਰਹੇ ਹਾਂ, ਸਾਡੀ ਲੇਬਰ ਤਾਰ ਰਹੀ, ਸਾਡੇ ਪ੍ਰਧਾਨ ਸਾਹਿਬ ਸਾਡੇ ਪੈਸਿਆਂ ਤੋਂ ਕੱਟ ਕੇ ਤਾਰ ਰਹੇ ਆ, ਤੇ ਬਾਹਰ ਦੀ ਲੇਬਰ ਕਿੱਦਾਂ ਅਸੀਂ ਜਰਾਂਗੇ, ਪਹਿਲਾਂ ਦੱਸੋ। ਅ, ਸਾਡੇ ਪਰਿਵਾਰ ਆ ਭੁੱਖੇ ਮਰਨ ਡਏ ਆ, ਤੇ ਭੁੱਖੇ ਜੇ ਮਰਨ ਡਏ ਆ ਤਾਂ ਅਸੀਂ ਲੜ ਕੇ ਮਰਾਂਗੇ, ਠੀਕ ਹੈ ਜੀ, ਤੇ ਆਪਣੇ ਹੱਕ ਨਹੀਂ ਅਸੀਂ ਛੱਡਣੇ।
ਤੁਹਾਡੀ ਮੰਗ ਕੀ ਹੈ?
ਸਾਡੀ ਸਰਕਾਰ ਅਗਾੜੀ ਮੰਗ ਇਹੋ ਹੀ ਆ ਕਿ ਠੇਕੇਦਾਰੀ ਸਿਸਟਮ ਜਿਹੜਾ ਆ ਉਹ ਬੰਦ ਕੀਤਾ ਜਾਵੇ ਤੇ ਸਾਨੂੰ ਸਿੱਧੀ ਪੇਮੈਂਟ ਜਿਹੜੀ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਵੀਰ ਜਿਹੜੇ ਗੱਲਾ ਮਜ਼ਦੂਰ ਯੂਨੀਅਨ ਦੇ ਜਿਹੜੇ ਪੱਲੇਦਾਰ ਨੇ, ਜਿਨ੍ਹਾਂ ਵੱਲੋਂ ਇੱਕ ਹੜਤਾਲ ਕੀਤੀ ਗਈ ਆ। ਤਰਨ ਤਾਰਨ ਦੇ ਵਿੱਚ ਵੇਅਰ ਹਾਊਸ ਦਾ ਗੋਦਾਮ ਹੈ, ਜਿੱਥੇ ਇਹਨਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਔਰ ਕਾਰਨ ਕੀ ਹੈ ਹੜਤਾਲ ਦਾ? ਕਿ ਇਹਨਾਂ ਦੇ ਨਾਲ ਸ਼ੋਸ਼ਣ ਹੋ ਰਿਹਾ ਹੈ। ਸ਼ੋਸ਼ਣ ਇਹਨਾਂ ਦੀ ਮਿਹਨਤਾਨੇ ਦੇ ਵਿੱਚ ਇਹਨਾਂ ਨੂੰ ਜਿਹੜਾ ਆ ਠੱਗੀ ਕੀਤੀ ਜਾ ਰਹੀ ਹੈ, ਇਹਨਾਂ ਨੂੰ ਘੱਟ ਮਿਹਨਤਾਨਾ ਮਿਲ ਰਿਹਾ ਹੈ, ਇਹ ਇਹਨਾਂ ਦਾ ਦੋਸ਼ ਹੈ। ਔਰ ਇਸੇ ਰੋਸ ਦੇ ਵਿੱਚ ਜਦੋਂ ਇਹਨਾਂ ਨੇ ਹੜਤਾਲ ਕੀਤੀ ਹੈ ਤਾਂ ਠੇਕੇਦਾਰ ਵੱਲੋਂ ਬਾਹਰੀ ਲੇਬਰ ਲਿਆ ਕੇ ਕੰਮ ਕਰਵਾਉਣ ਦਾ ਜਿਹੜਾ ਆ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹਨਾਂ ਵੱਲੋਂ ਜਦੋਂ ਵਿਰੋਧ ਕੀਤਾ ਗਿਆ ਤਾਂ ਫਿਲਹਾਲ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਾ ਹੈ ਔਰ ਮਾਮਲਾ ਤਣਾਅਪੂਰਨ ਹੁੰਦਾ ਹੋਇਆ ਅ, ਅਜੇ ਤੱਕ ਸ਼ਾਂਤੀ ਦੇ ਵਿੱਚ ਹੈ, ਪਰ ਕਿਸੇ ਵੀ ਵੇਲੇ ਇਹ ਤਣਾਅ ਵੱਧ ਸਕਦਾ ਹੈ। ਇਸ ਵਕਤ ਸਮੂਹ ਅ, ਗੱਲਾ ਮਜ਼ਦੂਰ ਯੂਨੀਅਨ ਦੇ ਜਿਹੜੇ ਅ, ਮੈਂਬਰ ਨੇ ਇਹ ਇੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਪੱਲੇਦਾਰ ਇੱਥੇ ਮੌਜੂਦ ਨੇ। ਇਹਨਾਂ ਦੀ ਮੰਗ ਇਹੀ ਹੈ ਕਿ ਇਹਨਾਂ ਦਾ ਮਿਹਨਤਾਨਾ ਬਣਦਾ ਹੈ ਜੋ ਉਹ ਦਿੱਤਾ ਜਾਵੇ। ਅ, ਮ, ਅ, ਕੇਂਦਰ ਸਰਕਾਰ ਵੱਲੋਂ ਜਿਹੜਾ ਆ ਇਹਨਾਂ ਦਾ ਕਹਿਣਾ ਹੈ ਕਿ ਪੰਜ ਰੁਪਏ ਪ੍ਰਤੀ ਤੋੜਾ ਇਹਨਾਂ ਦੀ ਮਜ਼ਦੂਰੀ ਹੈ, ਜਦ ਕਿ ਅ, ਠੇਕੇਦਾਰ ਵੱਲੋਂ ਦੋ ਰੁਪਏ ਪ੍ਰਤੀ ਤੋੜਾ ਮਜ਼ਦੂਰੀ ਦਿੱਤੀ ਜਾ ਰਹੀ ਹੈ, ਜੋ ਕਰ ਜੋ ਕਿ ਬਹੁਤ ਹੀ ਘੱਟ ਹੈ। ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਇਹ ਮਜ਼ਦੂਰੀ ਜਿਹੜੀ ਆ ਬਹੁਤ ਘੱਟ ਹੋਣ ਕਰਕੇ ਘਰ ਦੇ ਗੁਜ਼ਾਰੇ ਹੋਣੇ ਵੀ ਮੁਸ਼ਕਲ ਹੋ ਜਾਂਦੇ ਨੇ, ਜਿਸ ਦੇ ਅ, ਜ- ਰੋਸ ਦੇ ਵਿੱਚ ਇਹ ਅੱਜ ਮਜ਼ਦੂਰ ਇਕੱਠੇ ਹੋਏ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਪ੍ਰਧਾਨ ਜੀ ਤੁਹਾਡਾ?
ਹੀਰਾ ਸਿੰਘ ਜੀ।
ਹੀਰਾ ਸਿੰਘ ਜੀ, ਆਖਰ ਅ, ਕੀ ਕਾਰਨ ਹੈ ਕਿ ਇਸ ਵਕਤ ਸਥਿਤੀ ਤਣਾਅਪੂਰਨ ਹੋ ਗਈ ਹੈ, ਇੱਕ ਦੂਸਰੇ ਦੇ ਨਾਲ ਲੜਨ ਮਾਰਨ ਤੱਕ ਜਿਹੜਾ ਤਿਆਰ ਬੈਠੇ ਹੋ?
ਇਹੀ ਸਰ ਕਿ ਸਾਡਾ ਬਣਦਾ ਹੱਕ ਨਹੀਂ ਮਿਲ ਰਿਹਾ ਸਾਨੂੰ। ਹੱਕ ਦਿੱਤਾ ਜਾਵੇ ਤਾਂ ਕੋਈ ਵੀ ਇਹੋ ਜਿਹੀ ਗੱਲ, ਕੋਈ ਵਾਰਦਾਤ ਨਹੀਂ ਹੋ ਸਕਦੀ ਕੋਈ ਵੀ। ਰਲ ਮਿਲ ਕੇ ਹੀ ਪਹਿਲਾਂ ਤੋਂ ਕੰਮ ਕਰਦੇ, ਉਨਾਸੀ ਦੀ ਯੂਨੀਅਨ ਵੱਜੀ ਹੋਈ ਹੈ ਇੱਥੇ ਜੀ। ਕੋਈ ਇਹੋ ਜਿਹਾ ਅੱਗੇ ਮਾਹੌਲ ਕੋਈ ਜੀ ਜੀ ਸਰ, ਅੱਗੇ ਕੋਈ ਮਾਹੌਲ ਇਹੋ ਜਿਹਾ ਨਹੀਂ।
ਉੱਨੀ ਸੌ ਉਨਾਸੀ ਦੀ?
ਪਹਿਲੀ ਵਾਰ ਫਸਟ ਟਾਈਮ ਆ ਕੋਈ ਠੇਕੇਦਾਰ ਆ ਬਾਹਰੋਂ ਲੇਬਰ ਲਿਆ ਕੇ ਸਾਡੇ ਤੇ ਦਬਾਅ ਪਾ ਕੇ ਤੇ ਕੰਮ ਕਰਾਉਣਾ ਚਾਹੁੰਦਾ ਹੈ।
ਕੀ ਨਾਮ ਹੈ ਠੇਕੇਦਾਰ ਦਾ?
ਸਤਨਾਮ ਸਿੰਘ ਜੀ।
ਕਿੰਨੇ ਚਿਰ ਤੋਂ ਠੇਕੇਦਾਰੀ ਉਹ ਕਰ ਰਹੇ ਨੇ?
ਇਹਨਾਂ ਦਾ ਇੱਕ ਸਾਲ ਦਾ ਟੈਂਡਰ ਹੁੰਦਾ ਸਾਡੇ ਨਾਲ।
ਅੱਛਾ ਜੀ।
ਸਿਰਫ ਰਹਿ ਗਿਆ ਇੱਕ ਮਹੀਨਾ ਹੋਰ ਜੀ ਇਹਨਾਂ ਦਾ।
ਹੂੰ ਹੂੰ ਹੁਣ ਕੀ ਅ, ਮਾਮਲਾ ਬਣਿਆ ਹੈ?
ਜੀ।
ਤੁਸੀਂ ਠੇਕੇਦਾਰ ਦੇ ਨਾਲ ਲੰਮੇ ਚੱਲਦੇ ਆ ਰਹੇ ਹੋ, ਇਹ ਫਿਰ ਅ, ਇਹ ਐਡੀ ਸਥਿਤੀ ਕੀ ਤਣਾਅਪੂਰਨ ਬਣ ਗਈ ਕਿ ਤੁਸੀਂ ਅ, ਜਿਹੜਾ ਲ- ਵੱਡੇ ਪੱਧਰ ਤੇ ਵਿਰੋਧ ਕਰ ਦਿੱਤਾ?
ਕੱਲ ਗਿਆਰਾਂ ਤਰੀਕ ਤੋਂ ਸਾਡਾ ਚੰਡੀਗੜ੍ਹ ਮੀਟਿੰਗ ਜੀ, ਅੱਜ ਬਾਰਾਂ ਤਰੀਕ ਦਾ ਸਾਨੂੰ ਤਿੰਨ ਵਜੇ ਦਾ ਟਾਈਮ ਮਿਲਿਆ ਆ ਭਵਨ ਦੇ ਵਿੱਚ। ਅੱਜ ਮੀਟਿੰਗ ਚੱਲਣ ਲਈ ਸਾਡੇ ਪ੍ਰਧਾਨ ਸਾਹਿਬ ਗਏ ਉੱਪਰ।
ਸਾਰੇ ਮੇਨ ਪ੍ਰਧਾਨ ਜੋ ਉੱਪਰ ਦੇ ਪੰਜਾਬ ਲੈਵਲ ਤੇ ਬੰਦ ਕੀਤਾ ਗਿਆ ਕੰਮ। ਚਲੋ ਸਾਡਾ ਦੇ ਵਿੱਚ ਰੋਲ ਨਹੀਂ ਕੋਈ, ਉਹਨਾਂ ਨੇ ਸਾਨੂੰ ਸੱਦਾ ਦਿੱਤਾ ਬੰਦ ਕਰਨ ਦਾ, ਸਾਨੂੰ ਬੰਦ ਕਰਨਾ ਹੀ ਪੈਣਾ ਵਾ ਜੀ, ਕਿਉਂਕਿ ਉਹ ਸਾਡੇ ਮੇਨ ਉੱਪਰ ਪ੍ਰਧਾਨ ਆ ਸਭ ਜਿੰਨੇ ਵੀ ਹੈਗੇ ਆ। ਅੱਜ ਤਿੰਨ ਵਜੇ ਉਹਨਾਂ ਨੇ ਸਾਡੀ ਕਾਲ ਹੋਈ ਸੀ ਗੱਲ, ਉਹ ਕਹਿੰਦੇ ਵੀ ਤਿੰਨ ਵਜੇ ਫੈਸਲਾ ਆ ਜਾਊਗਾ, ਜੋ ਵੀ ਫੈਸਲਾ ਹੋਊਗਾ ਉਹ ਕਹਿ ਦੇਣਗੇ ਵੀ ਨਿਬੜ ਗਿਆ, ਕੱਲ ਤੋਂ ਕੰਮ ਫੇਰ ਸ਼ੁਰੂ ਕੀਤਾ ਜਾਊਗਾ ਜੀ। ਹਾਂਜੀ।
ਤੇ ਇਹ ਫਿਰ ਅੱਜ ਜਿਹੜਾ ਬਾਹਰੋਂ ਲੇਬਰ ਲਿਆਉਣ ਦੀ ਕੀ ਲੋੜ ਪੈ ਗਈ ਠੇਕੇਦਾਰ ਸਾਹਿਬ ਨੂੰ?
ਇਹ ਤੇ ਉਹਨਾਂ ਨੇ ਦੱਸਿਆ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ। ਮਕਈ ਦਾ ਰੈਂਕ ਲੱਗਾ ਹੋਇਆ ਵੀ ਆਪਣੇ ਰਾਣਾ ਜੀ ਦਾ, ਉਹ ਲੱਥ ਰਿਹਾ ਵਾ, ਨੌ ਵਜੇ ਦਾ ਲੱਗਾ ਹੋਇਆ, ਲੇਬਰ ਲਾ ਰਹੀ, ਪਤਾ ਹੀ ਨਹੀਂ। ਸਾਨੂੰ ਤਾਂ ਇਥੋਂ ਕਾਲ ਗਈ ਆ ਕਿ ਬਾਹਰੋਂ ਲੇਬਰ ਆਈ ਆ, ਚੌਲ ਡੰਪਿੰਗ ਹੋਣੇ ਆ। ਤੁਰੰਤ ਮੈਂ ਸਾਰੇ ਪ੍ਰਧਾਨਾਂ ਨੂੰ ਕਾਲ ਕੀਤੀ ਆ ਵੀ ਇੱਥੇ ਵੇਅਰ ਹਾਊਸ 'ਚ ਜਮ੍ਹਾਂ ਹੋ। ਫਿਰ ਸਾਰੀ ਸਾਡੀ ਸੰਗਤ ਉੱਥੋਂ ਕੰਮ ਬੰਦ ਕਰਕੇ ਇੱਕ ਘੰਟੇ ਲਈ ਇੱਥੇ ਆਏ ਹੋਏ ਆ।
ਹੂੰ ਔਰ ਇੱਥੇ ਜਦੋਂ ਤੁਸੀਂ ਆਉਂਦੇ ਹੋ ਉਦੋਂ ਫਿਰ ਕੀ ਹਾਲਾਤ ਕਿਹੜੇ ਹੁੰਦੇ ਨੇ?
ਮੈਂ ਥੋੜਾ ਲੇਟ ਆਇਆ ਵਾਂ ਸੰਗਤ ਨਾਲੋਂ। ਮੇਰੇ ਆਉਂਦਿਆਂ ਨੂੰ ਚਲੋ ਲੇਬਰ ਚਲੇ ਗਈ, ਇਹਨਾਂ ਗੱਲਬਾਤ ਕੀਤੀ ਹੋਈ ਸੀ, ਉਹ ਉਹਨਾਂ ਨੇ ਚਲੋ ਕੋਈ ਗੱਲਬਾਤ ਨਹੀਂ ਕੀਤੀ ਤੇ ਉਹ ਚਲੇ ਗਏ ਹੋਏ ਆ।
ਅੱਛਾ ਅੱਛਾ।
ਹਾਂਜੀ।
ਹੁਣ ਠੇਕੇਦਾਰ ਵੱਲੋਂ ਕੀ ਕਿਹਾ ਗਿਆ ਹੈ ਤੁਹਾਨੂੰ?
ਠੇਕੇਦਾਰ ਤੇ ਹਲੇ ਅੰਦਰੋਂ ਬਾਹਰ ਹੀ ਨਹੀਂ ਨਿਕਲਿਆ, ਨਾ ਬੁਲਾਇਆ ਗਿਆ ਸਾਨੂੰ ਵੀ ਕੋਈ ਗੱਲ ਕਰੇ ਸਾਡੇ ਨਾਲ। ਉਹ ਅੰਦਰ ਬੈਠ ਗਿਆ ਵਾ।
ਜੇਕਰ ਇਹ ਤੁਹਾਡਾ ਹੱਕ ਜਿਹੜਾ ਆ ਤੁਹਾਨੂੰ ਨਹੀਂ ਮਿਲਦਾ ਫਿਰ?
ਫਿਰ ਤੇ ਇਹਦੇ ਲੰਮਾ ਹੀ ਸੰਘਰਸ਼ ਚੱਲੂਗਾ ਜੀ ਬੰਦ ਦਾ।
ਹਾਂ, ਤੇ ਫਿਰ ਬਾਹਰੋਂ ਲੇਬਰ
ਫਿਰ ਥੋੜਾ ਸਾਡਾ ਈ ਪੀ ਐਫ ਦਾ ਇਹਨਾਂ ਨਾਲ ਰੱਟਾ ਵਾ ਜੀ, ਕੋਈ ਤੀਹ ਚਾਲੀ ਲੱਖ ਰੁਪਈਆ ਸਾਡਾ ਈ ਪੀ ਐਫ ਦਾ ਬਣਦਾ, ਹਾਲੇ ਤੱਕ ਇੱਕ ਰੁਪਈਆ ਨਹੀਂ ਜਮ੍ਹਾਂ ਹੋਇਆ ਜੀ। ਉਹਦੇ ਮਸਲੇ 'ਚ ਵੀ ਅਸੀਂ ਇਹਨਾਂ ਨਾਲ ਪਹਿਲਾਂ ਗੱਲ ਕੀਤੀ ਹੋਈ, ਇਹਨਾਂ ਮੰਗਲ ਬੁੱਧਵਾਰ ਦਾ ਟਾਈਮ ਦਿੱਤਾ, ਅੱਜ ਦਾ ਹੀ ਟਾਈਮ ਆ ਤੇ ਅੱਜ ਇਹਨਾਂ ਨੇ ਆਹ ਇਸ਼ੂ ਖੜਾ ਕਰਤਾ ਕਿ ਇਹਨਾਂ ਨੇ ਸਾਨੂੰ ਫੰਡ ਬਾਰੇ ਪੁੱਛਣਾ, ਈ ਪੀ ਐਫ ਡਾਕਟਰੀ ਜੋ ਵੀ ਸਾਡਾ ਕੱਟਦਾ ਹੈ।
ਮੈਡੀਕਲ ਵਗੈਰਾ ਜੋ ਵੀ ਹੈ।
ਜੀ ਜੀ, ਸਭ ਕੁਝ ਕੁਛ ਨਹੀਂ ਮਿਲਿਆ ਨੇ, ਕੋਈ ਰੁਪਈਆ ਵੀ ਨਹੀਂ ਜਮ੍ਹਾਂ ਕਰਾਇਆ।
ਕੁਝ ਨਹੀਂ ਮਿਲਦਾ, ਬੰਦ ਹੋਏ ਆ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਠੇਕੇਦਾਰ ਵੱਲੋਂ ਟਰਮ ਵੀ ਪੂਰੀ ਨਹੀਂ ਕੀਤੀ ਜਾ ਰਹੀ, ਜੋ ਕੰਡੀਸ਼ਨਾਂ ਨੇ ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਇਹਨਾਂ ਦੀ ਮੈਡੀਕਲ ਦੀ ਸਹੂਲਤ ਹੈ ਉਹ ਨਹੀਂ ਦਿੱਤੀ ਜਾ ਰਹੀ, ਇਹਨਾਂ ਦਾ ਈ ਪੀ ਐਫ ਫੰਡ ਹੈ ਉਹ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਜਿਸ ਦੀ ਮੈਂ ਜਿਹੜੀ ਆ ਇਹ ਇਹ ਤਰਫਦਾਰੀ ਕਰਦਾ ਆ ਕਿ ਇਹ ਮਜ਼ਦੂਰ ਵਰਗ ਹੈ ਜੋ ਇਹ ਬਿਲਕੁਲ ਆਪਣੀ ਗੱਲ ਤੇ ਸਹੀ ਹੈ ਔਰ ਸਹੀ ਜਿਹੜਾ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ, ਕਿਉਂਕਿ ਜਦੋਂ ਹੱਕ ਨਹੀਂ ਮਿਲਦਾ ਤੇ ਉਦੋਂ ਆਵਾਜ਼ ਜਿਹੜੀ ਆ ਬੁਲੰਦ ਕਰਨੀ ਪੈਂਦੀ ਹੈ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਵਿੰਦਰ ਸਿੰਘ, ਗੱਲਾ ਮਜ਼ਦੂਰ ਯੂਨੀਅਨ ਦਾ ਇੱਕ ਪੱਲੇਦਾਰ ਹਾਂ। ਤੇ ਵੀਰ ਜੀ, ਗੱਲ ਇਹੀ ਕਰਨੀ ਹੈ ਕਿ ਉੱਨੀ ਸੌ ਉਨਾਸੀ ਦੀ ਸਾਡੀ ਜਿਹੜੀ ਯੂਨੀਅਨ ਜਿਹੜੀ ਹੈ ਤਿਆਰ ਹੋਈ ਆ, ਠੀਕ ਹੈ ਜੀ। ਵੀਰ ਜੀ, ਅਸੀਂ ਉੱਨੀ ਸੌ ਉਨਾਸੀ ਤੋਂ ਸਾਡੇ ਪ੍ਰਧਾਨ ਸਾਹਿਬ ਜਿਹੜੇ ਆ ਸਾਰੇ ਸਾਡੀ ਨਾਲ ਰਲ ਕੇ ਚੰਦਾ ਤਾਰਦੇ ਆ ਰਹੇ ਆ, ਠੀਕ ਹੈ ਜੀ। ਤੇ ਕਰੋਨਾ ਟਾਈਮ ਦੇ ਵਿੱਚ ਜਦੋਂ ਕੋਈ ਵੀ ਇੱਕ ਦੂਜੇ ਦੇ ਲਾਗੇ ਨਾ ਖਲੋਂਦਾ ਸੀ ਨਾ ਬਹਿੰਦਾ ਸੀ, ਉਸ ਸਮੇਂ ਇਹੀ ਪਰਿਵਾਰ ਹੀ ਜਿਹੜਾ ਸਾਰੇ ਦਾ ਸਾਰਾ ਪੂਰੇ ਹਿੰਦੁਸਤਾਨ ਦੇ ਵਿੱਚ ਅਨਾਜ ਪਹੁੰਚਾਉਂਦਾ ਰਿਹਾ, ਠੀਕ ਹੈ ਵੀਰ ਜੀ। ਤੇ ਅੱਜ ਉਸ ਸਮੇਂ ਦੇ ਵਿੱਚ ਵੀ ਅਸੀਂ ਡਟ ਕੇ ਸਾਡੇ ਪੱਲੇਦਾਰ ਭਰਾ, ਸਾਡੇ ਪ੍ਰਧਾਨ ਸਾਹਿਬ ਸਾਰੇ ਖੜੇ ਰਹੇ, ਠੀਕ ਹੈ ਜੀ। ਤੇ ਆਹ ਪਹਿਲਾ ਠੇਕੇਦਾਰ ਆ ਜੇ ਠੇਕੇਦਾਰ ਨੇ ਸਾਨੂੰ ਇੰਨਾ ਜ਼ਿਆਦਾ ਖਰਾਬ ਕੀਤਾ ਹੈ। ਸਾਡੀ ਈ ਪੀ ਐਫ ਨਹੀਂ ਜਮ੍ਹਾਂ ਕਰਾਈ, ਸਾਡੇ ਮੈਡੀਕਲ ਦੇ ਜਿਹੜੇ ਕਾਰਡ ਸੀ ਉਹ ਵੀ ਬੰਦ ਹੋ ਗਏ ਆ।
ਕੋਈ ਬੰਦਾ ਜਾਂਦਾ ਸੀ, ਗਰੀਬ ਬੰਦਾ ਜਾ ਕੇ ਦਵਾਈ ਲੈ ਆਉਂਦਾ ਸੀ, ਉੱਥੇ ਜਾਈਦਾ, ਉਹ ਕਹਿੰਦੇ ਤੁਹਾਡੀ ਈ ਪੀ ਐਫ ਨਹੀਂ ਜਮ੍ਹਾਂ ਹੋਈ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਇੱਥੇ ਸਾਢੇ ਛੇ ਸੌ ਦੇ ਕਰੀਬ ਸਾਡਾ ਬੰਦਾ ਕੰਮ ਕਰਦਾ ਹੈ। ਠੀਕ ਹੈ ਜੀ। ਇਹ ਚੰਦਾ ਗੌਰਮੈਂਟ ਨੂੰ ਅਸੀਂ ਤਾਰ ਰਹੇ ਹਾਂ, ਸਾਡੀ ਲੇਬਰ ਤਾਰ ਰਹੀ, ਸਾਡੇ ਪ੍ਰਧਾਨ ਸਾਹਿਬ ਸਾਡੇ ਪੈਸਿਆਂ ਚੋਂ ਕੱਟ ਕੇ ਤਾਰ ਰਹੇ ਆ, ਤੇ ਬਾਹਰ ਦੀ ਲੇਬਰ ਕਿੱਦਾਂ ਅਸੀਂ ਜਰਾਂਗੇ, ਪਹਿਲਾਂ ਦੱਸੋ। ਠੀਕ ਹੈ ਜੀ। ਯੂਨੀਅਨ ਦੇ ਬਹੁਤ ਜ਼ਿਆਦਾ ਖਰਚੇ ਆ, ਜਿੰਨੇ ਵੀ ਖਰਚੇ ਸਾਰੀ ਇਹ ਯੂਨੀਅਨ ਚੱਲਣ ਡਈ ਆ। ਠੀਕ ਹੈ। ਤੇ ਇਹ ਬਾਹਰੀ ਲੇਬਰ ਲਿਆ ਕੇ ਮੰਨ ਲਓ ਅਸੀਂ ਉਹਨਾਂ ਨੂੰ, ਸਾਡੀ ਕਸੂਰ ਸਾਡਾ ਇਹੀ ਆ, ਅਸੀਂ ਆਪਣਾ ਜਿਹੜਾ ਕੰਮ ਕੀਤਾ ਆ ਉਹਦਾ ਅਸੀਂ ਇਹਦੇ ਕੋਲ ਹਿਸਾਬ ਪੁੱਛਿਆ ਵੀ ਇੰਨੀ ਬੋਰੀ ਲੱਗ ਗਈ ਆ, ਇਹਦੇ ਹਿਸਾਬ ਨਾਲ ਸਾਡੀ ਈ ਪੀ ਐਫ ਬਣਦੀ ਆ। ਈ ਪੀ ਐਫ ਸਾਨੂੰ ਜਮ੍ਹਾਂ ਕਰਾਉਣ ਦੀ ਬਜਾਏ ਉਲਟਾ ਇੱਕ ਪੁ- ਪੁਲਿਸ ਸੱਦ ਕੇ ਸਾਡੇ 'ਤੇ ਦਬਾਅ ਪਾਇਆ ਜਾ ਰਿਹਾ, ਇੱਕ ਬਾਹਰੋਂ ਲੇਬਰ ਲਿਆ ਕੇ ਤੇ ਉਹਨਾਂ ਕੋਲ ਕੰਮ ਕਰਵਾਇਆ ਜਾ ਰਿਹਾ, ਤੇ ਸਰਾਸਰ ਇਹ ਸਭ ਤੋਂ ਜ਼ਿਆਦਾ ਸਾਡੇ ਨਾਲ ਧੱਕਾ ਹੋ ਰਿਹਾ। ਠੀਕ ਹੈ ਜੀ। ਲੇਬਰ ਜਿਹੜੀ ਆਈ, ਅਸੀਂ ਉਹਨਾਂ ਨੂੰ ਸਮਝਾਇਆ, ਉਹ ਚਲੋ ਉਹ ਵੀ ਆਪਣੇ ਭਰਾ ਹੀ, ਉਹ ਸਮਝ ਕੇ ਚਲੇ ਗਏ। ਉਹ ਕਹਿੰਦੇ ਸਾਨੂੰ ਇਹ ਗੱਲ ਦਾ ਪਤਾ ਨਹੀਂ ਸੀ ਕਿ ਵੀ ਇੱਥੇ ਝਗੜਾ ਚੱਲਦਾ। ਅਸੀਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਕਰਕੇ ਸਾਡੀ ਆਹ ਗੱਲਬਾਤ ਤੇ ਤੁਸੀਂ ਜਾਓ। ਠੀਕ ਹੈ ਜੀ। ਉਹ ਚਲੇ ਗਏ। ਤੇ ਬਾਕੀ ਕਹਿਣ ਦਾ ਭਾਵ ਇਹ ਆ ਵੀ ਉੱਦਾਂ ਵੀ ਸਾਡੇ ਜਿਹੜੇ ਪਿੱਛੇ ਸਾਡੇ ਪਰਿਵਾਰ ਆ ਭੁੱਖੇ ਮਰਨ ਡਏ ਆ, ਤੇ ਭੁੱਖੇ ਜੇ ਮਰਨ ਡਏ ਤਾਂ ਅਸੀਂ ਲੜ ਕੇ ਮਰਾਂਗੇ। ਠੀਕ ਹੈ ਜੀ। ਤੇ ਆਪਣੇ ਹੱਕ ਨਹੀਂ ਅਸੀਂ ਛੱਡਣੇ।
ਜੇਕਰ ਨਹੀਂ ਮਿਲਦੇ ਹੁਣ ਵੀ ਹੱਕ ਔਰ ਅ, ਅ, ਜਿਹੜਾ ਈਪੀਐਫ ਠੇਕੇਦਾਰ ਵੱਲੋਂ ਨਹੀਂ ਜਮ੍ਹਾਂ ਕਰਵਾਇਆ ਜਾ ਰਿਹਾ, ਜਾਂ- ਕਿਉਂਕਿ ਉਹਨਾਂ ਦੀ ਟਰਮ ਪੂਰੀ ਹੋਣ ਵਾਲੀ ਹੈ, ਟਰਮ ਪੂਰੀ ਹੋਣ ਤੋਂ ਬਾਅਦ ਦੁਬਾਰਾ ਠੇਕੇਦਾਰ ਦਾ ਆਉਣਾ ਜਾਂ ਨਾ ਆਉਣਾ ਇਹ ਬਾਅਦ ਦੀ ਗੱਲ ਹੈ।
ਹਾਂਜੀ।
ਟਰਮ ਪੂਰੀ ਹੋਣ ਤੋਂ ਬਾਅਦ ਫਿਰ ਕੀ ਕੀਤਾ ਜਾਏਗਾ?
ਵੇਖੋ ਜੀ, ਇਹ ਫਿਰ ਸਾਨੂੰ ਰੁਖ ਕਰਨਾ ਪਊਗਾ ਜੀ ਅਦਾਲਤਾਂ ਦਾ, ਕਿਉਂਕਿ ਪਹਿਲਾਂ ਵੀ ਸਾਡੇ ਨਾਲ ਇੱਕ ਵਾਰੀ ਆਪ- ਆਪਣੇ ਤਰਨ ਤਾਰਨ ਦਾ ਹੀ ਠੇਕੇਦਾਰ ਹੈ, ਕੀ ਨਾਂ ਉਹਦਾ, ਮਿੰਟੂ ਮਿੰਟੂ ਸ਼ਾਹ। ਠੀਕ ਹੈ ਜੀ। ਉਹਨੇ ਵੀ ਸਾਡੀ ਦੋ ਸਾਲ ਉਹਨੇ ਟੈ- ਉਹਦਾ ਟੈਂਡਰ ਹੀ, ਉਹਨੇ ਵੀ ਪੰਜ ਸੌ ਰੁਪਈਆ ਸਾਡਾ ਜਮ੍ਹਾਂ ਕਰਾਇਆ। ਠੀਕ ਹੈ ਜੀ। ਉਹਦੇ ਵੱਲ ਵੀ ਕੋਈ ਚਾਲੀ ਪੰਤਾਲੀ ਲੱਖ ਰੁਪਈਆ ਉਹ ਵੀ ਸਾਡਾ ਦੱਬ ਕੇ ਬੈਠਾ, ਤੇ ਉਸੇ ਠੇਕੇਦਾਰ ਦੇ ਵੱਲ ਵੇਖ ਕੇ ਇਹ ਵੀ ਬੰਦਾ ਉਸੇ ਰਾਹ ਤੇ ਚੱਲ ਰਿਹਾ। ਹੋਰ ਪੰਦਰਾਂ ਵੀਹ ਦਿਨ ਇਹਦਾ ਟੈਂਡਰ ਰਹਿ ਗਿਆ ਤੇ ਘੱਟੋ ਘੱਟ ਸਾਨੂੰ ਛੇ ਇਹਦੇ ਮਗਰ ਇਹਨੂੰ ਈ ਪੀ ਐਫ ਦਾ ਹਿਸਾਬ ਉਹਦੇ ਹਿਸਾਬ ਉਹਦੇ ਅੱਜ ਮੇਰੇ ਹਿਸਾਬ ਨਾਲ ਚਾਰ ਪੰਜ ਮਹੀਨੇ ਹੋ ਚੱਲੇ ਆ। ਕਦੇ ਪਹਿਲਾਂ ਤੇ ਸਾਨੂੰ ਟਾਈਮ ਦੇ ਕੇ ਪ੍ਰਧਾਨ ਸਾਹਿਬ ਉਹਨਾਂ ਨੂੰ, ਆ ਸਾਡੇ ਵੱਡੇ ਪ੍ਰਧਾਨ ਆ, ਇਹਨਾਂ ਨੇ ਗੱਲ ਕਰਨੀ ਆ, ਇਹਨਾਂ ਨੂੰ ਟਾਈਮ ਦੇਣਾ। ਮੈਂ ਭਲਕੇ ਆ ਗਿਆ, ਮੁੜ ਕੇ ਮੈਂ ਮੰਦਰੇ ਚਲੇ ਗਿਆ, ਮੈਂ ਚਲੇ ਗਿਆ ਅ, ਯਾਤਰਾ ਤੇ ਚਲੇ ਗਿਆ, ਜਦੋਂ ਫੋਨ ਲਾਉਣਾ ਮੈਂ ਯਾਤਰਾ ਤੇ। ਠੀਕ ਹੈ ਜੀ। ਤੇ ਇੱਕ ਦਿਨ ਆਇਆ ਆ ਤੇ ਉਹ ਵੀ ਸਾਡੇ ਵੱਲ ਪੈਸੇ ਕੱਢ ਗਿਆ। ਠੀਕ ਹੈ ਜੀ। ਇੱਧਰ ਉੱਧਰ ਉਹ ਜੇ ਉਹ ਕਰਕੇ ਤੇ ਇੱਕ ਵੀ ਪੈਸਾ ਈ ਪੀ ਐਫ ਦਾ ਇਹਨੇ ਬੰਦੇ ਨੇ ਜਮ੍ਹਾਂ ਨਹੀਂ ਕਰਾਇਆ।
ਮਹਾਰਾਜ ਦੇ ਘਰ ਗਿਆ ਸੀ, ਹਫਤਾ ਪੰਦਰਾਂ ਦਿਨ ਵੇਟ ਕਰ ਲਈ ਕੋਈ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਸਰਕਾਰ ਗਾੜੀ ਮੰਗ ਇਹੋ ਹੀ ਆ ਕਿ ਠੇਕੇਦਾਰੀ ਸਿਸਟਮ ਜਿਹੜਾ ਆ ਉਹ ਬੰਦ ਕੀਤਾ ਜਾਵੇ ਤੇ ਸਾਨੂੰ ਸਿੱਧੀ ਪੇਮੈਂਟ ਜਿਹੜੀ ਕੀਤੀ ਜਾਵੇ। ਤੇ ਅੱਜ ਜਿਹੜੇ ਸਾਡੇ ਪੰਜਾਬ ਪ੍ਰਧਾਨ ਦੀ ਟੀਮ ਆ ਨਾ, ਉਹ ਸਾਡੇ ਅੱਜ ਉਹਨਾਂ ਦੀ ਸੀਐਮ ਸਾਹਿਬ ਨਾਲ ਉੱਥੇ ਮੀਟਿੰਗ ਆ, ਤੇ ਇਹਨਾਂ ਪ੍ਰਧਾਨ ਸਾਹਿਬ ਉਹਨਾਂ ਨੇ ਜਿੰਨੀਆਂ ਵੀ ਚਿੱਠੀਆਂ ਨਾ, ਇਹਨਾਂ ਸਾਰ ਸਾਹਿਬ ਸਿੰਘ ਨੂੰ ਵੀ ਚਿੱਠੀ ਦਿੱਤੀ ਆ, ਐਫ ਸੀ ਆਈ ਨੂੰ ਵੀ ਚਿੱਠੀ ਦਿੱਤੀ ਆ, ਜਿੰਨੇ ਵੀ ਇਹ ਮਗੇ ਆਪਣੇ ਫੂਡ ਲੈਂਡ ਸਪਲਾਈ ਦੇ ਹੈਗੇ ਨਾ ਬੰਦੇ ਅਫਸਰ, ਸਾਰਿਆਂ ਨੂੰ ਚਿੱਠੀਆਂ ਦਿੱਤੀਆਂ ਗਈਆਂ। ਫਿਰ ਵੀ ਚਿੱਠੀਆਂ ਦੇਣ ਦੇ ਬਾਵਜੂਦ ਵੀ ਇਹ ਸਾਡੇ ਨਾਲ ਧੱਕਾ ਕਰ ਰਹੇ ਆ। ਠੀਕ ਹੈ ਜੀ। ਜਦੋਂ ਕੱਲ ਇਹਨਾਂ ਨੇ ਸਾਨੂੰ ਗੱਡੀ ਲੱਦਣ ਤੇ ਸੱਦਿਆ, ਅਸੀਂ ਲੱਦ ਕੇ ਗਏ ਆ, ਬਾਹਰੋਂ ਵੀ ਲੱਦਾਈਆਂ, ਤੇ ਅੱਜ ਇਹਨਾਂ ਨੇ ਸਾਨੂੰ ਕਿਉਂ ਨਹੀਂ ਦੱਸਿਆ ਜੀ ਲੇਬਰ ਆਈ ਜਾਂ ਕੋਈ ਵੀ ਕੰਮ ਆ?
ਉਹ ਵੀ ਨਿੱਕੇ ਨਿੱਕੇ ਬੱਚਿਆਂ ਸਕੂਲ ਦਾ ਕਰਕੇ ਚੌਲ ਚੂਲ ਬੱਚਿਆਂ ਦਾ ਕਰਕੇ ਕਰਾਤਾ ਕੰਮ।
ਠੀਕ ਹੈ ਜੀ। ਬੱਚਿਆਂ ਦਾ ਇਹਨਾਂ ਨੇ ਕਿਹਾ ਵੀ ਬੱਚਿਆਂ ਨੂੰ ਚੌਲ ਘਲਾਉਣੇ ਆ, ਇੱਥੇ ਆ ਕੇ ਪ੍ਰਧਾਨ ਸਾਹਿਬਾਂ ਨੇ ਫਿਰ ਵੀ ਸਾਡੇ ਪ੍ਰਧਾਨਾਂ ਨੇ ਕਿਹਾ ਸਾਰਾ ਕੰਮ ਬੰਦ ਕਰੋ, ਫਿਰ ਵੀ ਅਸੀਂ ਗੱਡੀਆਂ ਲੱਦੀਆਂ ਵੀ ਚਲੋ ਕੋਈ ਗੱਲ ਨਹੀਂ। ਤੇ ਪਰ ਅੱਜ ਇਹ ਬਾਹਰੋਂ ਇਹਨਾਂ ਨੇ ਲੇਬਰ ਲਿਆ ਕੇ ਸਾਡੇ ਨਾਲ ਧੱਕਾ ਹੀ ਕਰ ਰਿਹਾ। ਤੇ ਜੇ ਇਹਦੇ ਵਿੱਚ ਕੋਈ ਜਾਨੀ ਨੁਕਸਾਨ ਹੁੰਦਾ, ਕੁਛ ਵੀ ਹੁੰਦਾ, ਉਹ ਚੀਜ਼ ਦਾ ਜ਼ਿੰਮੇਵਾਰ ਸਤਨਾਮ ਠੇਕੇਦਾਰ ਹੋਵੇਗਾ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਸ ਕਦਰ ਇਹ ਦਿਲ ਦੇ ਨ- ਵਿੱਚੋਂ ਜਿਹੜਾ ਆ ਦਰਦ ਝਲਕ ਰਿਹਾ ਹੈ ਇਹਨਾਂ ਮਜ਼ਦੂਰਾਂ ਦੇ, ਕਿਉਂਕਿ ਮਿਹਨਤਾਨਾ ਪੂਰਾ ਨਹੀਂ ਮਿਲ ਰਿਹਾ, ਜਿਸ ਕਰਕੇ ਇਹਨਾਂ ਵੱਲੋਂ ਸੰਘਰਸ਼ ਦੇ ਰਾਹ ਨੂੰ ਚੁਣਿਆ ਗਿਆ ਹੈ। ਅਸੀਂ ਠੇਕੇਦਾਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਉਹ ਕੀ ਕਹਿਣਾ ਚਾਹੁੰਦੇ ਨੇ। ਸੋ ਦੋਸਤੋ, ਠੇਕੇਦਾਰ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਪਰ ਉਹਨਾਂ ਵੱਲੋਂ ਕੋਈ ਵੀ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ, ਜਿਸ ਤੋਂ ਲੱਗਦਾ ਹੈ ਕਿ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਜ਼ਰੂਰ ਹੈ। ਪਰ ਜੇਕਰ ਮਜ਼ਦੂਰਾਂ ਦਾ ਸ਼ੋਸ਼ਣ ਹੋ ਰਿਹਾ ਹੈ ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਐਸਾ ਮਜ਼ਦੂਰਾਂ ਦਾ ਸ਼ੋਸ਼ਣ ਕਰਨ ਵਾਲੇ ਠੇਕੇਦਾਰਾਂ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਪ੍ਰਤੀ ਗੰਭੀਰਤਾ ਦੇ ਨਾਲ ਜਿਹੜਾ ਆ ਮਾਮਲਾ ਲਿਆ ਜਾਣਾ ਚਾਹੀਦਾ। ਅਸੀਂ ਮਜ਼ਦੂਰਾਂ ਦੀ ਗੱਲ ਵੀ ਦਿਖਾਈ ਹੈ, ਠੇਕੇਦਾਰ ਸਾਹਿਬ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਇਸ ਕਰਕੇ ਕਿਤੇ ਨਾ ਕਿਤੇ ਜਿਹੜੀ ਆ ਇਹ ਸਾਰੀ ਗੱਲਬਾਤ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ, ਕਿਉਂਕਿ ਆਖਰ ਜਵਾਬ ਦੇਣ ਤੋਂ ਕਿਉਂ ਭੱਜ ਰਹੇ ਨੇ ਜੇਕਰ ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ? ਇਹ ਗੱਲ ਸੋਚਣ ਵਾਲੀ ਹੈ। ਹੁਣ ਇਹ ਦੇਖਣਾ ਹੋਏਗਾ ਕਿ ਆਖਰ ਪ੍ਰਸ਼ਾਸਨ ਵੱਲੋਂ ਇਹ ਇਸ ਮਾਮਲੇ ਦੇ ਪ੍ਰਤੀ ਕਿੰਨੀ ਕੁ ਸੁਹਿਰਦਤਾ ਦੇ ਨਾਲ ਫੈਸਲਾ ਲਿਆ ਜਾਂਦਾ ਹੈ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨ ਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।